Punjab ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਬਿਗਲ ਵੱਜਣੇ ਸ਼ੁਰੂ ਹੋ ਚੁੱਕੇ ਨੇ। ਖੰਨੇ ਸ਼ਹਿਰ ਦੇ ਵਿੱਚੋਂ ਇਸ ਦੀ ਸ਼ੁਰੂਆਤ ਹੁੰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡੀ ਕਾਨਫਰੰਸ ਕਰ ਦਿੱਤੀ ਜਾਂਦੀ ਹੈ, congress ਦੇ ਵੱਲੋਂ ਵੀ ਉਸੇ ਥਾਂ ਦੇ ਉੱਤੇ ਇੱਕ ਵੱਡੀ ਕਾਨਫਰੰਸ ਰੱਖ ਲਈ ਜਾਂਦੀ ਹੈ। ਪਰ ਹੁਣ ਇਹ ਸਾਰਿਆਂ ਦੇ ਵਿਚਕਾਰ ਵੱਡੇ ਸਵਾਲ ਨੇ ਕਿ ਆਖਰਕਾਰ ਕੀ congress navjot ਸਿੰਘ sidhu ਨੂੰ ਇੱਕ ਵਾਰ ਫਿਰ ਮਨਾਉਣ ਦੇ ਵਿੱਚ ਕਾਮਯਾਬ ਰਹੇਗੀ? ਸਟੇਜ ਦੇ ਉੱਤੋਂ navjot ਸਿੰਘ sidhu ਨਜ਼ਰ ਆਉਂਦੇ ਨੇ ਜਾਂ ਨਹੀਂ, ਜਾਂ punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਕੀ ਰਹੇਗਾ? ਕਿਉਂਕਿ ਇੱਕ ਪਾਸੇ ਅਕਾਲੀ bjp ਗੱਠਜੋੜ ਦੀਆਂ ਚਰਚਾਵਾਂ ਤੇਜ਼ ਨੇ, ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾਵਾਂ ਨੇ ਕਿ ਸੀਟ ਸ਼ੇਅਰਿੰਗ ਤੱਕ ਚਰਚਾ ਪਹੁੰਚ ਚੁੱਕੀ ਹੈ। ਸੋ ਜੇਕਰ ਇਹ ਕੁਝ ਹੁੰਦਾ ਹੈ ਤਾਂ punjab ਦੇ ਵਿੱਚ ਕੀ congress ਜਿੱਤ ਵਾਲੀ ਲਾਈਨ ਦੇ ਵਿੱਚ ਮਨਫੀ ਹੋ ਜਾਏਗੀ? ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਮੌਜੂਦ ਨੇ। dalla ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਗਗਨਦੀਪ ਜੀ, ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
dalla ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਕਿ ਇੱਕ ਪਾਸੇ ਤਾਂ ਤਿਆਰੀਆਂ ਵੱਖੋ ਵੱਖਰੀਆਂ ਪਾਰਟੀਆਂ ਦੇ ਵੱਲੋਂ ਚੌਵੀ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਸਭ ਤੋਂ ਵੱਡੀ ਖਬਰ ਇਸ ਦੇ ਵਿਚਕਾਰ ਕਿ ਬਾਕੀ india ਗੱਠਜੋੜ ਚ ਭਾਈਵਾਲ ਰਹਿਣ ਵਾਲੀ ਪਾਰਟੀ punjab ਦੇ ਵਿੱਚ ਸ਼ਕਤੀ ਪ੍ਰਦਰਸ਼ਨ ਕਰ ਰਹੀਆਂ ਨੇ ਦੋਵੇਂ ਧਿਰਾਂ।
ਦੇਖੋ, ਇਹ ਆਪਣੇ ਆਪ ਦੇ ਵਿੱਚ ਬੜਾ ਦਿਲਚਸਪ ਸਥਿਤੀ ਹੈ। ਦੇਖੋ, ਕੱਲ ਅਰਵਿੰਦ kejariwal ਔਰ ਭਗਵੰਤ ਮਾਨ ਨੇ ਤਾਂ ਸ਼ਰੇਆਮ ਐਲਾਨ ਕਰਤਾ ਮੰਚ ਤੋਂ ਕਿ ਅਗਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਆਪਣੇ ਕੈਂਡੀਡੇਟ ਅਨਾਉਂਸ ਕਰ ਦਿਆਂਗੇ punjab 'ਚ। punjab ਦੀਆਂ ਤੇਰਾਂ ਸੀਟਾਂ ਤੇ ਕਿਹੜੇ ਕੈਂਡੀਡੇਟ ਹੋਣਗੇ, ਪਰਚੀਆਂ ਭਗਵੰਤ ਮਾਨ ਦੀ ਜੇਬ 'ਚ ਨੇ, ਐਲਾਨ ਹੋਣੇ ਬਾਕੀ ਨੇ। ਹੁਣ ਜੇ ਅਸੀਂ ਦੂਜੇ ਪਾਸੇ ਦੇਖੀਏ, ਬੜੀ ਵਿਚਿੱਤਰ ਸਥਿਤੀ ਹੈ। congress ਪਾਰਟੀ ਵੱਲੋਂ ਖੜਗੇ ਸਾਹਿਬ ਆ ਰਹੇ ਨੇ ਗਿਆਰਾਂ ਨੂੰ, ਅੱਜ ਉਹਨਾਂ ਦੀ ਵੀ ਰੈਲੀ ਹੈ। ਹੁਣ ਮਲਿਕਾਰਜੁਨ ਖੜਗੇ ਇਸ ਰੈਲੀ ਤੋਂ ਕੀ ਪ੍ਰਭਾਵ ਲੈ ਕੇ ਜਾਣਗੇ? ਕੀ ਉਹ ਇਹ ਪ੍ਰਭਾਵ ਲੈ ਕੇ ਜਾਣਗੇ ਵੀ ਅਸੀਂ ਸਮਝੌਤਾ ਕਰ ਲਈਏ ਆਪ ਨਾਲ, ਜਾਂ ਉਹ ਇਹ ਸੋਚਣਗੇ ਵੀ ਅਸੀਂ ਇਕੱਲੇ ਲੜਨਾ ਹੈ? ਪਰ aam aadmi ਪਾਰਟੀ ਉਸ ਤੋਂ ਪਹਿਲਾਂ ਹੀ ਫੈਸਲਾ ਕਰ ਗਈ। ਹੁਣ ਸਵਾਲ ਜਿਹੜੇ congress ਦੀ ਰੈਲੀ ਦੇ ਨੇ, ਸਿਰਫ ਇਹ ਨੇ ਕਿ congress ਦੀ ਇਹ ਵਰਕਰ ਕਨਵੈਨਸ਼ਨ ਕਿੱਡੀ ਕੁ ਤਕੜੀ ਹੁੰਦੀ ਹੈ, ਕਿ ਡੇਢ ਦੋ ਲੱਖ ਵਰਕਰ congress ਦਾ ਇਸ ਮੰਚ ਤੇ ਪਹੁੰਚੂਗਾ, ਰੈਲੀ ਤੇ ਪਹੁੰਚੂਗਾ। ਅਗਰ ਡੇਢ ਦੋ ਲੱਖ ਵਰਕਰ ਪਹੁੰਚਿਆ ਤੇ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਜਿਵੇਂ ਮਾਘੀ ਦੀ ਕਾਨਫਰੰਸ ਸੀ aam aadmi ਪਾਰਟੀ ਦੀ, ਉਹਨੇ aam aadmi ਪਾਰਟੀ ਦੇ punjab 'ਚ ਗਗਨਦੀਪ ਜੀ ਪੈਰ ਲਵਾਤੇ ਸੀ। ਮੈਂ ਖੁਦ ਪੂਰਾ ਰਿਪੋਰਟਿੰਗ ਕੀਤੀ ਹੈ ਮਾਘੀ ਕਾਨਫਰੰਸ ਦੀ। ਕੀ ਮਲਿਕਾਰਜੁਨ ਖੜਗੇ ਦੀ ਇਸ ਕਨਵੈਨਸ਼ਨ ਦੇ ਵਿੱਚ ਡੇਢ ਦੋ ਲੱਖ congress ਦਾ ਵਲੰਟੀਅਰ ਇਕੱਠਾ ਹੋਊਗਾ? ਭਾਵੇਂ congress ਨੇ ਟੀਚਾ ਕਿੰਨਾ ਵੀ ਰੱਖਿਆ ਹੋਵੇ, ਕੋਈ ਕਿਸੇ ਨੂੰ ਦੱਸਦਾ ਨਹੀਂ, ਪਰ ਸਵਾਲ ਇਹ ਹੈ ਕਿ ਇਹ ਕਹਿ ਰਹੇ ਸੀ ਕਿ ਲਗਭਗ ਚਾਲੀ ਹਜ਼ਾਰ ਦੇ ਕਰੀਬ ਤਾਂ ਸਾਡੇ ਐਕਟਿਵ ਮੈਂਬਰ ਨੇ, ਅਹੁਦੇਦਾਰ ਨੇ, ਜ਼ਿਲ੍ਹਿਆਂ ਦੇ, ਸਟੇਟ ਦੇ, ਵਿੰਗਾਂ ਦੇ ਔਰ ਬੂਥ ਕਮੇਟੀਆਂ ਦੇ ਮੈਂਬਰ, ਬੂਥਾਂ ਦੇ ਮੈਂਬਰ। ਹੁਣ ਕੀ ਦੋ ਲੱਖ ਦੇ ਕਰੀਬ ਵਲੰਟੀਅਰ ਮਲਿਕਾਰਜੁਨ ਖੜਗੇ ਦੀ ਰੈਲੀ 'ਚ ਪਹੁੰਚੇਗਾ? ਕਿਉਂਕਿ ਡਿਊਟੀਆਂ ਬਹੁਤ ਲੱਗੀਆਂ ਨੇ, ਕੱਲੇ ਕੱਲੇ ਲੀਡਰ ਨੂੰ ਬੱਸਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਹੁਣ ਉੱਥੇ ਕਿੰਨੀਆਂ ਬੱਸਾਂ ਪਹੁੰਚਦੀਆਂ ਨੇ, ਇਹਦੇ ਉੱਪਰ ਵੀ ਨਿਰਭਰ ਕਰੇਗਾ। ਅਗਰ ਵੱਡੀ ਗਿਣਤੀ ਦੇ ਵਿੱਚ ਬੱਸਾਂ ਆ ਗਈਆਂ, ਦੋ ਲੱਖ ਦੇ ਕਰੀਬ ਵਰਕਰ ਆ ਗਿਆ, ਫਿਰ ਤਾਂ congress ਮੁਕਾਬਲੇ ਦੇ ਵਿੱਚ ਬਣਦੀ ਨਜ਼ਰ ਆ ਸਕਦੀ ਹੈ। ਪਰ ਅਗਰ ਅਜਿਹਾ ਨਹੀਂ ਹੁੰਦਾ ਤੇ congress ਦੇ ਲਈ ਜਿਹੜੀਆਂ ਸਥਿਤੀਆਂ ਨੇ ਗਗਨਦੀਪ ਜੀ, ਬਹੁਤ ਚੁਣੌਤੀ ਵਾਲੀਆਂ ਮੈਨੂੰ ਦਿਖਦੀਆਂ ਨੇ, ਕਿਉਂਕਿ ਜਿਹੜੇ ਸੰਕੇਤ ਅਕਾਲੀ ਭਾਜਪਾ ਗੱਠਜੋੜ ਦੇ ਆ ਰਹੇ ਨੇ, ਅਗਰ ਅੱਜ ਦੇ ਹਾਲਾਤਾਂ ਦੇ ਵਿੱਚ ਅਕਾਲੀ bjp ਦਾ ਗੱਠਜੋੜ ਹੋ ਗਿਆ, ਕਿਉਂਕਿ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੇ ਭਗਵੰਤ ਮਾਨ ਦੇ ਸੱਦੇ ਤੇ ਜਿੰਨੀ ਤੇਜ਼ੀ ਨਾਲ ਤਿੰਨ ਮੰਤਰੀ ਭੇਜੇ ਚੰਡੀਗੜ੍ਹ ਜਹਾਜ਼ ਰਾਹੀਂ ਕਿ ਤੁਸੀਂ ਤੁਰੰਤ meeting ਕਰਕੇ ਆਓ ਕਿਸਾਨਾਂ ਨਾਲ, ਮੈਨੂੰ ਲੱਗਦਾ bjp ਕਿਸਾਨਾਂ ਨਾਲ ਨਿਬੇੜੂਗੀ। ਭਾਵੇਂ ਤੇਰਾਂ ਫਰਵਰੀ ਨੂੰ ਕਿਸਾਨ ਜਾ ਰਹੇ ਨੇ, ਰੋਕਾਂ ਲੱਗੀਆਂ, ਪਰ bjp ਕਿਸਾਨਾਂ ਨਾਲ ਮਸਲਾ ਨਿਬੇੜੂਗੀ। bjp ਬਿਨਾਂ ਕਿਸਾਨਾਂ ਦਾ ਦਿਲ ਜਿੱਤੇ ਵੀਹ ਸੌ ਚੌਵੀ ਦੀਆਂ ਚੋਣਾਂ 'ਚ ਨਹੀਂ ਜਾਏਗੀ। ਸੋ ਮੈਨੂੰ ਲੱਗਦਾ ਗਗਨਦੀਪ ਜੀ, ਅਗਰ ਅਕਾਲੀ bjp ਗੱਠਜੋੜ ਹੋ ਗਿਆ, ਕਿਸਾਨ bjp ਨੇ ਖੁਸ਼ ਕਰ ਲਏ, ਤੇ ਫਿਰ aam aadmi ਪਾਰਟੀ ਨੂੰ punjab 'ਚ ਅਕਾਲੀ bjp ਹੀ ਚੁਣੌਤੀ ਦਊਗਾ। ਫਿਰ congress ਦੀਆਂ ਸਥਿਤੀਆਂ ਨੇ ਜਿਹੜੀਆਂ ਉਹ ਘਾਟੇ ਵਾਲੀਆਂ ਬਣ ਸਕਦੀਆਂ ਨੇ ਅਗਰ ਅਜਿਹਾ ਹੁੰਦਾ, ਕਿਉਂਕਿ ਸਿਆਸਤ ਹੈ, ਸਿਆਸਤ ਬਹੁਤ ਤਿਲਕਵੀਂ ਮਿੱਟੀ ਦੇ ਵਿੱਚ ਹੁੰਦੀ ਹੈ। ਸੋ ਮਿੰਟੋ ਮਿੰਟੀ ਸਿਆਸਤ ਦੇ ਸਮੀਕਰਨ ਬਦਲਦੇ ਨੇ। ਭਗਵੰਤ ਮਾਨ ਤੇਰਾਂ ਜ਼ੀਰੋ ਦੇ ਦਾਅਵੇ ਨਾਲ ਅੱਜ ਵੀ ਸਭ ਤੋਂ ਉੱਚਾ ਖੜਾ ਹੈ ਤੇ ਕਿਹੜੀ ਪਾਰਟੀ ਭਗਵੰਤ ਮਾਨ ਦੇ ਨੇੜੇ ਆਉਂਦੀ ਹੈ, ਇਹ ਉਹਨਾਂ ਦੇ ਫੈਸਲਿਆਂ ਤੇ ਨਿਰਭਰ ਕਰਦਾ ਹੈ। congress ਦੇ ਜਿਹੜੇ ਮੰਚ ਨੇ ਅੱਜ ਵਾਲੇ, ਇਹ ਤੈਅ ਕਰਨਗੇ ਵੀ congress ਦੇ ਮੰਚ ਤੋਂ ਜਾਂ ਮੈਦਾਨ ਚੋਂ ਕਿਤੇ ਗੁੱਟਬਾਜ਼ੀ ਤਾਂ ਨਹੀਂ ਨਜ਼ਰ ਆਉਂਦੀ, ਕੀ congress ਦੀ ਸਮੁੱਚੀ ਲੀਡਰਸ਼ਿਪ ਪਹੁੰਚਦੀ ਹੈ। ਹੁਣ ਮੈਂ ਇੱਕ ਉਦਾਹਰਨ ਦੇਣਾ ਚਾਹੂੰਗਾ, ਜਿਵੇਂ ਤੁਸੀਂ navjot ਸਿੰਘ sidhu ਦਾ ਜ਼ਿਕਰ ਕੀਤਾ, ਇਮਰਾਨ ਖਾਨ ਪਾਕਿਸਤਾਨ ਦੇ ਵਿੱਚ ਇਕੱਲਾ ਸਭ ਤੋਂ ਵੱਧ ਸੀਟਾਂ ਲੈ ਗਿਆ, ਜੇਲ੍ਹ ਦੇ ਵਿੱਚ ਸੀ, ਇਲੈਕਸ਼ਨ ਕਮਿਸ਼ਨ ਨੇ ਪਾਕਿਸਤਾਨ ਦੇ ਨੇ ਉਹਦੀ ਪਾਰਟੀ ਦਾ ਸਿੰਬਲ ਸਿੰਬਲ ਰੱਦ ਕਰਤਾ, ਆਜ਼ਾਦ ਉਮੀਦਵਾਰ ਖੜ ਗਏ ਇਮਰਾਨ ਖਾਨ ਦੀਆਂ ਫੋਟੋਆਂ ਲਾ ਕੇ। ਤੇ ਉਸੇ ਤਰ੍ਹਾਂ ਹੀ punjab 'ਚ navjot ਸਿੰਘ sidhu ਦੀ ਸਥਿਤੀ ਹੈ। navjot ਸਿੰਘ sidhu ਇਕੱਲਾ congress ਨੂੰ ਜਿਤਾਉਣ ਦਾ ਦਮ ਰੱਖਦਾ ਹੈ। ਵੀਹ ਸੌ ਬਾਈ 'ਚ congress ਨੇ ਆਤਮਘਾਤੀ ਫੈਸਲਾ ਕਰ ਲਿਆ ਸੀ ਜਦੋਂ navjot ਸਿੰਘ sidhu ਨੂੰ ਕਿਨਾਰੇ ਕੀਤਾ ਸੀ। ਅਗਰ congress ਵੀਹ ਸੌ ਚੌਵੀ 'ਚ navjot ਸਿੰਘ sidhu ਦਾ ਸਦਉਪਯੋਗ ਨਾ ਕਰ ਸਕੀ ਤੇ congress ਨੂੰ ਵੱਡਾ ਘਾਟਾ ਪੈ ਸਕਦਾ। ਅੱਜ ਦਾ ਦਿਨ ਮੈਨੂੰ ਹਲੇ ਵੀ ਇਹ ਗਗਨਦੀਪ ਜੀ ਲੱਗਦਾ ਹੈ ਕਿ congress ਦੇ ਵੱਡੇ ਲੀਡਰ ਮੱਲਿਕਾਰਜੁਨ ਖੜਗੇ ਔਰ congress ਦੇ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਜਾਂ delhi 'ਚ ਜਿਹੜਾ ਇਹਨਾਂ ਦੇ ਜਨਰਲ ਸਕੱਤਰ ਨੇ ਸੰਗਠਨ ਦੇ, ਮੈਨੂੰ ਲੱਗਦਾ navjot ਸਿੰਘ sidhu ਨੂੰ ਅੱਜ ਸੱਦ ਕੇ ਲੈ ਕੇ ਜਾਣਗੇ ਉਸ ਮੰਚ ਤੇ ਔਰ navjot ਸਿੰਘ sidhu ਨਾਲ ਪੋਲੀਟੀਕਲ ਇਨਸਾਫ congress ਕਰੂਗੀ। ਅਗਰ navjot sidhu congress ਦੇ ਮੰਚ ਤੇ ਨਹੀਂ ਆਉਂਦਾ, ਲੋਕ ਭਾਵੇਂ ਵਰਕਰ ਭਾਵੇਂ ਇਸ ਕਾਨਫਰੰਸ ਆ ਜਾਣ, ਇਕੱਠ ਵੀ ਵੱਡਾ ਹੋ ਜੇ ਭਾਵੇਂ, ਪਰ ਵੋਟਾਂ navjot ਸਿੰਘ sidhu ਬਹੁਤ ਮੈਟਰ ਕਰਦਾ ਹੈ congress ਨੂੰ ਪਵਾਉਣ ਦੇ ਲਈ। ਮੈਂ ਇਮਰਾਨ ਖਾਨ ਦੀ ਉਦਾਹਰਨ ਇਸ ਕਰਕੇ ਦਿੱਤੀ ਹੈ ਕਿ ਇਮਰਾਨ ਖਾਨ ਦੇ ਨਾਲ ਪਾਕਿਸਤਾਨ ਦੇ ਲੋਕ ਨੇ, ਭਾਵੇਂ ਇਮਰਾਨ ਖਾਨ ਜੇਲ੍ਹ 'ਚ ਹੋਵੇ, ਪਾਰਟੀ ਬਣਾਵੇ ਨਾ ਬਣਾਵੇ, ਔਰ navjot ਸਿੰਘ sidhu ਦੀ ਸਥਿਤੀ ਵੀ congress ਦੇ ਫਾਇਦੇ ਵਾਲੀ ਹੈ। ਅਗਰ congress ਇਹ ਸਥਿਤੀ ਸਮਝੇ, navjot ਸਿੰਘ sidhu ਨੂੰ ਉਹ ਇਨਸਾਫ ਕਰਨ, navjot ਸਿੰਘ sidhu ਨਾਲ congress ਵਾਲੇ ਤੇ sidhu ਦੇ ਚਿਹਰੇ ਨੂੰ ਅੱਗੇ ਰੱਖਣ, ਭਾਵੇਂ ਉਹਨੂੰ ਅਹੁਦੇ ਜਾਂ ਪ੍ਰਧਾਨਗੀਆਂ ਨਾ ਦੇਣ, ਕਿਉਂਕਿ ਕਦੀ ਵੀ ਅਹੁਦਿਆਂ ਦਾ ਲਾਲਚੀ navjot Singh sidhu ਨਹੀਂ ਰਿਹਾ। ਸੋ ਇਹ ਬਹੁਤ ਮੈਟਰ ਕਰਦਾ ਹੈ congress ਦੀ ਵੀਹ ਸੌ ਚੌਵੀ ਦੀ ਜਿਹੜੀ ਕੈਂਪੇਨ ਹੈ। ਗਗਨਦੀਪ ਜੀ।
dalla ਸਾਹਿਬ, ਇਸ ਸਾਰੇ ਦੇ ਵਿਚਕਾਰ ਜਿਹੜੀ ਚਰਚਾ ਇਹ ਬਹੁਤ ਵੱਡੀ ਬਣੀ ਹੋਈ ਹੈ ਕਿ ਜੇਕਰ ਅਕਾਲੀ ਦਲ ਤੇ bjp ਗੱਠਜੋੜ ਦੇ ਵਿੱਚ ਆਉਂਦੇ ਨੇ ਇਹ ਸਾਰਿਆਂ ਦੇ ਦਰਮਿਆਨ, ਤੇ ਦੂਜੇ ਪਾਸੇ navjot Singh sidhu ਨੂੰ ਜਿਸ ਤਰ੍ਹਾਂ ਕਿ ਹੁਣ ਤੱਕ ਮਨਫੀ ਰੱਖਿਆ ਗਿਆ congress ਦੇ ਵਿੱਚੋਂ, ਜੇਕਰ ਕੱਲ੍ਹ ਦੀ ਸਟੇਜ ਦੇ ਉੱਤੇ ਵੀ navjot Singh sidhu ਨਜ਼ਰ ਨਹੀਂ ਆਉਂਦੇ ਤਾਂ punjab ਦੇ ਵਿੱਚ ਅਕਾਲੀ bjp ਤਕੜੇ ਹੋਣਗੇ ਤੇ congress ਇਸ ਲੜਾਈ ਦੇ ਵਿੱਚੋਂ ਬਾਹਰ ਹੋਏਗੀ। ਜੇਕਰ ਅਜਿਹਾ ਹੁੰਦਾ ਹੈ ਤਾਂ ਲੱਗਦਾ ਹੈ ਕਿ india ਗੱਠਜੋੜ ਦੇ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ aam aadmi ਪਾਰਟੀ ਅਤੇ congress ਦਾ ਜੋ ਹੁਣ ਤੱਕ ਦਾ ਆਧਾਰ ਆ ਉਸ ਤੇ ਫਰਕ ਪਏਗਾ।
ਦੇਖੋ, punjab ਦੇ ਬਹੁਤ ਸਾਰੇ congress ਦੇ ਲੀਡਰ, ਕਈ congress ਦੇ ਲੀਡਰ ਜਿਨ੍ਹਾਂ ਨੇ ਹਾਈ ਕਮਾਂਡ ਦੇ ਫੈਸਲਿਆਂ ਦੇ ਖਿਲਾਫ ਬਿਆਨਬਾਜ਼ੀ ਕੀਤੀ। ਹਾਈ ਕਮਾਂਡ ਚਾਹੁੰਦੀ ਸੀ ਅਸੀਂ punjab 'ਚ ਵੀ ਸੀਟਾਂ ਵੰਡ ਕੇ ਲੜੀਏ, ਪਰ punjab ਦੀ ਲੀਡਰਸ਼ਿਪ ਤਿਆਰ ਨਹੀਂ ਹੋਈ। ਹੁਣ ਸਥਿਤੀਆਂ ਇਹ ਨੇ ਕਿ ਹਾਈ ਕਮਾਂਡ ਚਾਹ ਕੇ ਵੀ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰ ਸਕੇਗੀ, ਕਿਉਂਕਿ ਭਗਵੰਤ ਮਾਨ ਵੀ ਸਿਆਸੀ ਤੌਰ ਤੇ ਵੱਡਾ ਸਟੈਂਡ ਰੱਖਦਾ ਹੈ। ਔਰ ਭਗਵੰਤ ਮਾਨ ਨੇ ਜਦੋਂ ਐਲਾਨ ਕਰ ਦਿੱਤਾ ਸੀ ਧੂਰੀ ਦੇ ਵਿੱਚ ਤੇਰਾਂ ਜ਼ੀਰੋ ਦਾ, ਉਦੋਂ ਹੀ ਗੱਲ ਤੈਅ ਹੋ ਗਈ ਸੀ ਕਿ ਭਗਵੰਤ ਮਾਨ ਆਪਣੇ ਫੈਸਲੇ ਤੋਂ ਮੁੜਦਾ ਨਹੀਂ। ਜਿਵੇਂ ਭਗਵੰਤ ਮਾਨ ਆਪਣੇ ਟੱਬਰ ਦੇ ਕਿਸੇ ਜੀਅ ਨੂੰ ਟਿਕਟ ਨਹੀਂ ਦਿੰਦਾ, ਉਸੇ ਤਰ੍ਹਾਂ ਭਗਵੰਤ ਮਾਨ ਹੁਣ ਤੇਰਾਂ ਚੋਂ ਕੋਈ ਸੀਟ ਵੰਡਦਾ ਨਹੀਂ। ਸੋ aam aadmi ਪਾਰਟੀ ਹੁਣ ਸਮਝੌਤਾ ਕਰੇਗੀ ਨਹੀਂ, ਉਹ ਤਾਂ ਅੱਗੇ ਵਧ ਗਈ। ਤੇ punjab ਦੀ ਕਾਂਗਰਸੀ ਲੀਡਰਾਂ ਦੇ ਵਿਰੋਧ ਤੋਂ ਬਾਅਦ ਹਾਈ ਕਮਾਂਡ ਦੁਚਿੱਤੀ 'ਚ ਰਹੀ। congress ਦੀ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਉਹ ਇਹੀ ਹੈ ਕਿ congress ਵਕਤ ਰਹਿੰਦੇ ਫੈਸਲੇ ਨਹੀਂ ਲੈ ਸਕਦੀ। congress ਨੇ, ਤੁਸੀਂ ਮੈਨੂੰ ਦੱਸੋ ਗਗਨਦੀਪ ਜੀ, india ਗੱਠਜੋੜ ਦੇ ਵਿੱਚ congress ਨੇ ਕਿਹੜੀ ਪਾਰਟੀ ਨਾਲ ਸੀਟਾਂ ਦੀ ਵੰਡ ਐਲਾਨ ਕੀਤੀ ਹੈ? ਪੱਛਮੀ ਬੰਗਾਲ 'ਚ ਮਾਮਲਾ ਅੜਿਆ ਪਿਆ, ਮੱਧ ਪ੍ਰਦੇਸ਼ 'ਚ ਅੜਿਆ ਪਿਆ, ਮੁੰਬਈ 'ਚ ਅੜਿਆ ਪਿਆ, ਯੂਪੀ 'ਚ ਅੜਿਆ ਪਿਆ, ਬਿਹਾਰ 'ਚ ਮਾਮਲਾ ਅੜਿਆ ਪਿਆ, delhi ਦਾ ਮਾਮਲਾ ਅੜਿਆ ਪਿਆ, ਰਾਜਸਥਾਨ ਦਾ ਮਾਮਲਾ, ਛੱਤੀਸਗੜ੍ਹ ਦਾ ਮਾਮਲਾ ਅੜਿਆ ਪਿਆ, ਭੋਪਾਲ 'ਚ ਅੜਿਆ ਪਿਆ। aam aadmi ਪਾਰਟੀ ਨੇ ਆਪਣੇ ਕੈਂਡੀਡੇਟ ਅਸਾਮ 'ਚ ਐਲਾਨ ਕਰਤੇ, punjab 'ਚ ਅੜਿਆ ਪਿਆ। ਸੋ congress ਪਾਰਟੀ ਡਿਸੀਜਨ ਹੀ ਨਹੀਂ ਕਰ ਸਕੀ ਸਮੇਂ ਰਹਿੰਦੇ। ਇਹ ਕਈ ਵਾਰੀ ਉਸ ਤਰ੍ਹਾਂ ਦੀ ਉਦਾਹਰਨ ਹੁੰਦੀ ਹੈ ਕਿ ਇਮਤਿਹਾਨ ਨਿਕਲ ਜਾਂਦੇ ਨੇ ਤੇ ਵਿਦਿਆਰਥੀ ਦੀ ਤਿਆਰੀ ਨਹੀਂ ਮੁੱਕਦੀ, ਉਹ ਸਥਿਤੀ congress ਪਾਰਟੀ ਦੀ ਰਹਿੰਦੀ ਹੈ। ਸੋ ਵਕਤ ਰਹਿੰਦੇ ਤਿਆਰੀ ਕਰਨੀ ਚਾਹੀਦੀ ਹੈ। ਉਹ ਕਹਾਵਤ ਵੀ ਹੈ, ਸੋ ਚਲੋ ਮੈਂ ਕਹਾਵਤ ਤਾਂ ਪਤਾ ਹੀ ਹੈ, punjabi ਸਾਰੇ ਕਹਾਵਤਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਹੁਣ ਸਵਾਲ ਇਹ ਹੈ ਜਿਹੜਾ ਤੁਹਾਡਾ ਸਵਾਲ ਹੈ, ਅਗਰ congress ਪਾਰਟੀ navjot Singh sidhu ਦਾ ਸਦਉਪਯੋਗ ਕਰਦੀ ਹੈ, ਜਿਵੇਂ ਤੁਸੀਂ ਸਵਾਲ ਕੀਤਾ, ਸਦਉਪਯੋਗ ਤੋਂ ਭਾਵ ਕਿ navjot Singh sidhu ਨੂੰ ਸ਼ਮੂਲੀਅਤ ਹਰ ਸਮਾਗਮ 'ਚ ਕਰਾਈ ਜਾਂਦੀ ਹੈ। navjot Singh sidhu ਤੇ ਉਹਨਾਂ ਦੇ ਸਮਰਥਕਾਂ ਦੀ ਦਿੱਕਤ ਇਹ ਹੈ ਕਿ ਉਹਨਾਂ ਨੂੰ ਸਮਾਗਮਾਂ 'ਚ ਸੱਦਿਆ ਨਹੀਂ ਜਾਂਦਾ, ਤੇ ਸੰਗਠਨ ਦੇ ਲੋਕ ਕਹਿ ਦਿੰਦੇ ਨੇ ਕਿ ਅਸੀਂ ਕਿਸੇ ਨੂੰ ਵੀ ਸੱਦਾ ਨਹੀਂ ਮਾਰਦੇ, ਮੈਨੂੰ ਲੱਗਦਾ ਸੱਦੇ ਮਾਰਨੇ ਚਾਹੀਦੇ, ਬਾਕੀਆਂ ਨੂੰ ਵੀ ਮਾਰਨੇ ਚਾਹੀਦੇ ਆ। ਸੱਦੇ ਅੱਜ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਹੈ। ਅੱਜ ਦੇ ਸਮੇਂ 'ਚ ਤਾਂ ਜੇ ਤੁਸੀਂ ਕਿਸੇ ਦੇ ਜਨਮ ਦਿਨ ਤੇ ਨਹੀਂ ਜਾ ਸਕਦੇ, WhatsApp ਤੇ ਕੇਕ ਭੇਜ ਦਿੰਦੇ ਹੋ, ਕਿਸੇ ਦੇ ਵਿਆਹ 'ਚ ਨਹੀਂ ਜਾ ਸਕਦੇ ਤੇ WhatsApp ਦੇ ਉੱਤੇ ਵਧਾਈਆਂ ਭੇਜ ਦਿੰਦੇ ਹੋ। ਸੋ ਸੱਦੇ ਭਾਵੇਂ WhatsApp ਤੇ ਭੇਜੇ ਜਾਣ, ਇੱਕ ਅਫੀਸ਼ੀਅਲ ਲੈਟਰ ਭੇਜੀ ਜਾਣੀ ਬਹੁਤ ਜ਼ਰੂਰੀ ਹੈ ਜਦੋਂ ਪਾਰਟੀਆਂ ਵਿਰੋਧੀ ਧਿਰਾਂ 'ਚ ਹੋਣ। ਔਰ ਅਗਰ ਸੱਦੇ congress ਪਾਰਟੀ ਮਾਰਦੀ ਹੁੰਦੀ ਤੇ congress ਪਾਰਟੀਆਂ ਦੇ ਧਰਨਿਆਂ ਦੇ ਵਿੱਚ ਵੀ ਲੋਕ navjot Singh sidhu ਦੀਆਂ ਰੈਲੀਆਂ ਦੀ ਤਰ੍ਹਾਂ ਪਹੁੰਚਣੇ ਸੀ। navjot Singh sidhu ਇੱਕ ਵਰਕਰ ਦੇ ਹੈਸੀਅਤ ਨਾਲ ਵੱਡੀਆਂ ਰੈਲੀਆਂ ਕਰ ਗਿਆ ਕਿਉਂਕਿ ਉਹਦੇ ਕੋਲੇ ਏਜੰਡਾ ਹੈ, ਉਹਦੇ ਕੋਲੇ ਮੁੱਦਾ ਹੈ। congress ਕੋਲੇ ਏਜੰਡਾ ਹੈ, ਲੇਕਿਨ congress ਕੋਲੇ ਗੁੱਟਬਾਜ਼ੀ ਹੈ ਜਿਹੜੀ congress ਦਾ ਘਾਣ ਕਰਦੀ ਹੈ। ਪੋਲੀਟੀਕਲ ਈਗੋ ਨਹੀਂ ਰੱਖਣੀ ਚਾਹੀਦੀ congress ਪਾਰਟੀ ਦੇ ਲੀਡਰਾਂ ਨੂੰ, ਸਾਰਿਆਂ ਨੂੰ ਮਿਲ ਜੁਲ ਕੇ ਅੱਗੇ ਤੋਰਨਾ ਚਾਹੀਦਾ। ਮੈਨੂੰ ਇਹ ਕਹਿਣ 'ਚ ਕੋਈ ਹੈਰਾਨੀ ਨਹੀਂ ਗਗਨਦੀਪ ਜੀ, ਇੱਥੋਂ ਤੱਕ ਭਾਵੇਂ ਚਰਨਜੀਤ ਚੰਨੀ ਮੰਨਣ ਜਾਂ ਨਾ ਮੰਨਣ, ਅੱਜ punjab ਦੇ ਸੰਗਠਨ ਦੇ ਵਿੱਚ ਚਰਨਜੀਤ ਚੰਨੀ ਵੀ ਮੈਨੂੰ ਪਿੱਛੇ ਪਏ ਨਜ਼ਰ ਆਉਂਦੇ ਨੇ, ਭਾਵੇਂ ਮੇਰੀ ਗੱਲ ਨਾਲ ਕੋਈ ਸਹਿਮਤ ਹੋਵੇ ਨਾ ਨਾ ਹੋਵੇ, ਭਾਵੇਂ congress ਦਾ ਸੰਗਠਨ ਕਹਿ ਦੇ ਕਿ ਨਹੀਂ ਚੰਨੀ ਸਾਹਿਬ ਬਿਲਕੁਲ ਸਾਡੇ ਨਾਲ ਨੇ। ਤੁਸੀਂ ਮੈਨੂੰ ਦੱਸੋ, congress ਦੇ ਸੰਗਠਨ ਦੇ ਪ੍ਰੋਗਰਾਮਾਂ 'ਚ ਤੁਹਾਨੂੰ ਚਰਨਜੀਤ ਚੰਨੀ ਕਿੰਨੀ ਕੁ ਅਗਵਾਈ ਕਰਦੇ ਨਜ਼ਰ ਆਉਂਦੇ ਨੇ? ਭਾਨਾ ਸਿੱਧੂ ਦਾ ਮਾਮਲਾ ਆਇਆ, ਚਰਨਜੀਤ ਚੰਨੀ ਜੀ ਇਕੱਲੇ ਸੀ, ਸੁਖਪਾਲ ਖਹਿਰਾ ਵੀ ਲੱਗੇ ਹੋਏ ਸੀ। ਤੁਸੀਂ ਮੈਨੂੰ ਦੱਸੋ, congress ਦੇ ਸੰਗਠਨ ਨੇ ਮਿਲ ਕੇ ਹਮਲਾ ਮਾਰਿਆ? navjot Singh sidhu ਨੇ ਵੀ ਪਹਿਲਾਂ ਬਿਆਨ ਦਿੱਤਾ ਭਾਨਾ ਸਿੱਧੂ ਦੇ ਹੱਕ 'ਚ। ਸੋ ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਗੁੱਟਬਾਜ਼ੀ ਖਤਮ ਹੋਣੀ ਚਾਹੀਦੀ ਹੈ। ਉਹਦੇ ਲਈ ਬਹੁਤ ਵੱਡੀ ਭੂਮਿਕਾ congress ਦੀ ਹਾਈ ਕਮਾਂਡ ਦੀ। congress ਦੀ ਹਾਈ ਕਮਾਂਡ ਦੇ ਦਖਲ ਤੋਂ ਬਿਨਾਂ ਇਹ ਮਸਲੇ ਨਹੀਂ ਨਿਬੜਨੇ। ਹੁਣ ਅਗਰ navjot Singh sidhu ਨਹੀਂ ਪਹੁੰਚਦੇ congress ਦੇ ਮੰਚ ਤੇ, ਦੇਖਣ ਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਜ਼ਮੀਨੀ ਪੱਧਰ ਤੇ ਇਹਦਾ ਬਹੁਤ ਫਰਕ ਪੈਣਾ, ਕਿਉਂਕਿ ਹਜੇ ਚੋਣਾਂ ਹੋਣੀਆਂ ਨੇ punjab 'ਚ। navjot Singh sidhu ਅਗਰ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ congress ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਨ ਨਹੀਂ ਨਿਕਲਦੇ, ਇਹਦਾ ਬਹੁਤ ਵੱਡਾ ਘਾਟਾ congress ਪਾਰਟੀ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਹਨਾਂ ਨੂੰ ਪਊਗਾ। ਸਿਆਣੇ ਕਹਿੰਦੇ ਨੇ ਕਿ ਬੜਾ ਜ਼ਰੂਰੀ ਹੈ ਕਿ ਪਰਿਵਾਰ 'ਚ ਸਾਰੇ ਭਾਂਡੇ ਭਾਵੇਂ ਖੜਕਦੇ ਰਹਿੰਦੇ ਹੋਣ, ਪਰ ਜਦੋਂ ਕਿਤੇ ਲੰਗਰ ਲੱਗਿਆ ਹੋਵੇ ਤੇ ਸਾਰੇ ਭਾਂਡੇ ਬਰਾਬਰ ਦਾ ਭਾਰ ਚੱਕਣ। ਇਸ ਕਰਕੇ ਹੁਣ ਸਥਿਤੀਆਂ ਨੇ ਜਿਹੜੀਆਂ ਉਹ ਸੇਵਾ ਦੀਆਂ ਨੇ। ਸੋ ਸੇਵਾ ਦੀਆਂ ਸਥਿਤੀਆਂ ਦੇ ਵਿੱਚ ਸਾਰੀ ਪਾਰਟੀ ਅਗਰ ਇਕੱਠੀ ਹੋ ਕੇ ਚੱਲੂਗੀ ਤੇ ਕਾਮਯਾਬ ਰਹੂਗੀ। navjot Singh sidhu ਤੋਂ ਬਿਨਾਂ ਵੀਹ ਸੌ ਚੌਵੀ ਚ congress ਦਾ ਜਿੱਤਣਾ ਮੈਨੂੰ ਔਖਾ ਲੱਗਦਾ। ਬਾਕੀ ਮਹੀਨੇ ਥੋੜ੍ਹੇ ਜਿਹੇ ਰਹਿ ਗਏ, ਮਹੀਨੇ ਥੋੜ੍ਹੇ ਜਿਹੇ ਰਹਿ ਗਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਗਗਨਦੀਪ ਜੀ ਹੋ ਹੀ ਜਾਣਾ।
ਬਿਲਕੁਲ। ਸੋ ਇਸ ਦੇ ਵਿਚਕਾਰ dalla ਸਾਹਿਬ ਇੱਕ ਵੱਡੀ ਚਰਚਾ ਰਹੀ, ਟ੍ਰਿਬਿਊਨ ਦੇ ਵੱਲੋਂ ਇੱਕ ਬਹੁਤ ਵੱਡਾ ਮਸਲਾ ਛਾਪ ਦਿੱਤਾ ਗਿਆ, ਕਹਿੰਦੇ ਕਿ ਅਕਾਲੀ ਭਾਜਪਾ ਗੱਠਜੋੜ ਹੋਣਾ ਹੈ, ਪਰ ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਦਾ ਦੌਰ ਹੈ, ਉਸ ਮੀਟਿੰਗਾਂ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਸਹਿਮਤੀ bjp ਵਾਲੇ ਪੱਖ ਤੋਂ ਅਕਾਲੀ ਨਾਲ ਗੱਠਜੋੜ ਕਰਨ ਦੀ ਸੁਨੀਲ ਜਾਖੜ ਹੈ, ਉਸ ਦੇ ਵਿੱਚ ਦੂਸਰੇ ਨੰਬਰ ਤੇ ਉੱਤੇ captain amrinder Singh ਦਾ ਨਾਮ ਹੈ, ਅਕਾਲੀ ਦਲ ਪਾਸਿਓਂ ਪ੍ਰੇਮ ਸਿੰਘ ਚੰਦੂਮਾਜਰਾ ਹੋਣਾ ਦਾ ਨਾਮ ਉਹਨਾਂ ਨੇ ਪਾਇਆ। ਕਹਿੰਦੇ ਕਿ ਇਹ ਸਾਰੇ ਉਹ ਲੋਕ ਨੇ ਜਿਹੜੇ ਗੱਠਜੋੜ ਕਰਨਾ ਚਾਹੁੰਦੇ ਨੇ, ਇਹਨਾਂ ਦੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ, ਪਰ ਕਿਤੇ ਨਾ ਕਿਤੇ bjp ਵੀ ਉਸ ਸਿਆਸੀ ਖੋਰੇ ਦਾ ਸ਼ਿਕਾਰ ਹੋ ਰਹੀ ਹੈ, ਕਿਉਂਕਿ ਟਕਸਾਲੀ bjp ਵਾਲੇ ਕਈ ਨਾਰਾਜ਼ ਹੋ ਰਹੇ ਨੇ ਤੇ ਜਿਹੜੇ congress ਦੇ ਵਿੱਚੋਂ bjp 'ਚ ਗਏ ਉਹ ਵੀ ਕਹਿੰਦੇ ਬਹੁਤੇ ਸਹਿਮਤ ਨਹੀਂ ਕਿ ਅਕਾਲੀ ਦਲ ਨਾਲ ਗੱਠਜੋੜ ਕੀਤਾ ਜਾਵੇ punjab.
ਦੇਖੋ, ਅਕਾਲੀ ਦਲ ਨਾਲ ਗੱਠਜੋੜ ਦੇ ਮਾਮਲੇ ਤੇ bjp ਦੇ ਵਿੱਚ ਇੱਕ, ਦੋ ਜਾਂ ਤਿੰਨ ਤਰ੍ਹਾਂ ਦੀ ਜਿਹੜੀ ਰਾਏ ਹੈ ਉਹ ਹੈ।
ਇਹ ਰਾਏ ਅਕਾਲੀ ਦਲ ਦੇ ਵਿੱਚ ਵੀ ਹੈ। ਅਕਾਲੀ ਦਲ 'ਚ ਪਰ ਬਹੁਤੇ ਲੀਡਰ ਖੁਸ਼ ਹੋਣਗੇ ਅਗਰ bjp ਨਾਲ ਸਮਝੌਤਾ ਹੁੰਦਾ। ਹੁਣ bjp ਦੀ ਦਿੱਕਤ ਕੀ ਹੈ ਕਿ bjp 'ਚ ਤਾਂ ਇੱਕ ਤਾਂ ਉਹਨਾਂ ਦਾ ਆਪਣਾ ਕਾਡਰ ਹੈ ਜਿਹੜਾ ਲੰਮੇ ਸਮੇਂ ਤੋਂ bjp ਦੀ ਚੜ੍ਹਦੀ ਕਲਾ ਲਈ ਕੰਮ ਕਰਦਾ ਰਿਹਾ। ਭਾਵੇਂ ਕਾਲਾ ਦੌਰ ਹੋਵੇ ਤੇ ਭਾਵੇਂ ਕੋਈ ਵੀ ਦੌਰ ਹੋਵੇ, ਉਹ bjp ਲਈ ਕਮਿਟਡ ਰਹੇ ਨੇ, bjp ਦੇ ਪ੍ਰਚਾਰ 'ਚ ਲੱਗੇ ਰਹੇ ਨੇ। ਸੋ bjp ਦੇ ਵਲੰਟੀਅਰ ਵਰਕਰ ਜਿਨ੍ਹਾਂ ਨੇ ਆਪਣੀਆਂ ਪੁਸ਼ਤਾਂ bjp ਨਾਲ ਲਾਤੀਆਂ, ਉਹ ਚਾਹੁੰਦੇ ਨੇ bjp ਤਰੱਕੀ ਕਰੇ। ਕਿਤੇ ਨਾ ਕਿਤੇ ਉਹ ਇਸ ਗੱਲ ਤੋਂ ਨਾਖੁਸ਼ ਨੇ ਕਿ ਜਿਹੜੇ ਲੀਡਰ congress ਤੋਂ ਆਏ ਸੀ ਉਹਨਾਂ ਨੂੰ bjp ਦੀ ਲੀਡਰਸ਼ਿਪ ਨੂੰ ਕੱਟ ਕੇ ਮੋਹਰੀ ਬਣਾ ਦਿੱਤਾ ਗਿਆ। ਭਾਵੇਂ ਇਹ ਗੱਲ ਕੋਈ ਮੰਨੇ ਨਾ ਮੰਨੇ, ਉਹਨਾਂ ਦੇ ਮਨ ਦੇ ਵਿੱਚ bjp ਲੀਡਰਾਂ ਦੇ ਇਹ ਗੱਲ ਹੈ। ਹੁਣ ਦੂਜੇ ਪਾਸੇ ਜਿੱਥੋਂ ਤੱਕ ਤੁਸੀਂ ਗੱਲ ਕੀਤੀ captain amrinder ਦੀ, ਸੁਨੀਲ ਜਾਖੜ ਦੀ, ਹੋਰ ਕਈ ਲੀਡਰਾਂ ਦੀ, ਬਹੁਤ ਵੱਡੀ ਚੁਣੌਤੀ ਹੈ ਸੁਨੀਲ ਜਾਖੜ ਹੋਣਾਂ ਲਈ ਕਿ ਤੇਰਾਂ ਸੀਟਾਂ ਤੇ bjp ਦੀ ਪਰਫਾਰਮੈਂਸ ਕੀ ਰਹਿੰਦੀ ਹੈ। ਜੇ ਮੈਂ ਅੱਜ ਦੀ ਗੱਲ ਕਰਾਂ ਗਗਨਦੀਪ ਜੀ, ਪੰਜਾਬ ਦੇ ਸ਼ਹਿਰਾਂ 'ਚ bjp ਤਕੜੀ ਹੋਈ ਹੈ ਕਿਉਂਕਿ bjp ਨੇ ਸ਼੍ਰੀ ਰਾਮ ਮੰਦਿਰ ਨਿਰਮਾਣ ਦਾ ਵਾਅਦਾ ਪੂਰਾ ਕਰਤਾ। ਸ਼ਹਿਰਾਂ 'ਚ ਕੋਈ ਹੈਰਾਨੀ ਨਹੀਂ ਹੋਊਗੀ ਅਗਰ ਸ਼ਹਿਰਾਂ ਦੇ ਵਿੱਚ aam aadmi ਪਾਰਟੀ ਔਰ bjp ਦੀ ਬਰਾਬਰ ਦੀ ਟੱਕਰ ਹੋਏਗੀ ਵੀਹ ਸੌ ਚੌਵੀ 'ਚ, ਇਹ ਗੱਲ ਤੈਅ ਹੈ। ਸ਼ਹਿਰਾਂ 'ਚ ਬਰਾਬਰ ਦੀ ਟੱਕਰ ਹੋਏਗੀ, ਫਰਕ ਕਿੱਥੇ ਪੈਣਾ ਹੈ? ਪਿੰਡਾਂ 'ਚ। ਹੁਣ ਪਿੰਡਾਂ 'ਚ bjp ਕੋਲੇ ਵੋਟ ਬੈਂਕ ਨਹੀਂ ਹੈ, ਕਿਸਾਨ ਨਾਰਾਜ਼ ਨੇ, ਦੂਜੇ ਪਾਸੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੈ। ਇਸੇ ਕਰਕੇ bjp ਦੀ ਕੇਂਦਰੀ ਲੀਡਰਸ਼ਿਪ ਵੀ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਅਸੀਂ ਕਿਸੇ ਨਾ ਕਿਸੇ ਚੰਗੇ ਰਸਤੇ ਤੇ punjab 'ਚ ਤੁਰੀਏ। ਹੁਣ ਕਿਸਾਨ ਅੰਦੋਲਨ ਦੁਬਾਰਾ ਖੜਾ ਹੋ ਰਿਹਾ ਹੈ, ਤੁਰੰਤ ਤਿੰਨ ਲੀਡਰਾਂ ਦਾ ਚੰਡੀਗੜ੍ਹ ਆਉਣਾ ਭਗਵੰਤ ਮਾਨ ਦੇ ਸੱਦੇ ਤੇ, ਉਹਦੇ ਪਿੱਛੇ ਉਹਨਾਂ ਦਾ ਟਾਰਗੇਟ ਇਹ ਹੈ ਕਿ ਕਿਸੇ ਵੀ ਤਰੀਕੇ ਅਸੀਂ punjab ਦੇ ਕਿਸਾਨਾਂ ਨਾਲ ਸਹਿਮਤੀ ਬਣਾ ਲਈਏ, ਅੰਦੋਲਨ ਭਖਣ ਤੋਂ ਪਹਿਲਾਂ ਪਹਿਲਾਂ ਨਿਬੇੜ ਲਈਏ, ਔਰ ਇਸ ਕਿਸਾਨਾਂ ਦੇ ਨਾਲ ਜਿਹੜੀ ਅੰਦੋਲਨ ਦੀ ਸਹਿਮਤੀ ਬਣਦੀ ਹੈ ਉਹਨੂੰ ਵੀ bjp ਆਪਣੀ ਜਿੱਤ ਔਰ ਕਿਸਾਨਾਂ ਦੇ ਵਿੱਚ ਆਪਣੇ ਹਰਮਨ ਪਿਆਰਤਾ ਦੇ ਤੌਰ ਤੇ ਅੱਗੇ ਵਧਾਉਣਾ ਚਾਹੇਗੀ bjp. ਔਰ ਅਗਰ bjp ਨੇ ਕਿਸਾਨ ਅੰਦੋਲਨ ਖੁਸ਼ੀ-ਖੁਸ਼ੀ ਨਿਬੇੜ ਲਿਆ, ਉਹਦੇ ਨਾਲ ਕਿਸਾਨਾਂ ਦੇ ਨਾਲ ਵੀ bjp ਦਾ ਰਾਬਤਾ ਚੰਗਾ ਬਣ ਗਿਆ ਤੇ bjp ਨੂੰ ਫਾਇਦਾ ਪਿੰਡਾਂ 'ਚ ਹੋ ਸਕਦਾ। ਹੁਣ ਜਿੱਥੋਂ ਤੱਕ ਅਕਾਲੀ ਦਲ ਨਾਲ ਸਮਝੌਤੇ ਦੀ ਗੱਲ ਹੈ, ਸੁਨੀਲ ਜਾਖੜ ਅੱਗੇ ਵੀ ਚੁਣੌਤੀ ਹੈ ਔਰ captain amrinder Singh ਅੱਗੇ ਵੀ ਚੁਣੌਤੀ ਹੈ। ਇਹ ਦੋਵੇਂ ਲੀਡਰ ਇਸ ਵਕਤ ਅਗਰ punjab 'ਚ bjp ਨੂੰ ਜਿਤਾ ਨਾ ਸਕੇ ਜਾਂ ਸੰਤੋਸ਼ਜਨਕ ਘੱਟੋ ਘੱਟ ਤਿੰਨ ਸੀਟਾਂ ਵੀ ਅਗਰ ਇਹ ਦਵਾ ਨਾ ਸਕੇ, ਕਿਉਂਕਿ ਜਿਹੜੀ ਅੱਜ ਦੀ ਸਥਿਤੀ ਹੈ ਨਾ ਗਗਨਦੀਪ ਜੀ, bjp ਨੂੰ ਕੋਈ ਸੀਟ ਮੈਨੂੰ ਨਜ਼ਰ ਨਹੀਂ ਆਉਂਦੀ। ਸ਼ਹਿਰਾਂ 'ਚ ਪੂਰਾ ਮੁਕਾਬਲਾ aam aadmi ਪਾਰਟੀ ਨਾਲ, ਲੇਕਿਨ ਪਿੰਡਾਂ 'ਚ bjp ਦੀ ਵੋਟ ਫੀਸਦ ਬਹੁਤ ਘੱਟ ਮੈਨੂੰ ਨਜ਼ਰ ਆਉਂਦੀ ਹੈ। ਹੁਣ ਅਗਰ ਤਿੰਨ ਸੀਟਾਂ ਗੁਰਦਾਸਪੁਰ, ਦੇਖੋ ਮੈਂ ਅੱਗੇ ਵੀ ਕਹਿੰਦਾ ਹੁੰਦਾ, ਗੁਰਦਾਸਪੁਰ 'ਚ ਜਿੰਨੇ ਕੰਮ ਸਨੀ ਦਿਓਲ ਨੇ ਕਰਤੇ, bjp ਆਪ ਹੈਰਾਨ ਹੋਣੀ ਹੈ ਵੀ ਅੱਛਾ ਸਨੀ ਦਿਓਲ ਨੇ ਇੰਨਾ ਕੰਮ ਕਰਤਾ ਸਾਡਾ। ਇਸੇ ਤਰ੍ਹਾਂ ਅੰਮ੍ਰਿਤਸਰ 'ਚ ਪੁਰੀ ਸਾਹਿਬ ਪਿਛਲੀ ਵਾਰੀ ਹਾਰੇ ਸੀ, ਮੰਤਰੀ ਬਣਾਏ ਸੀ। ਤੁਸੀਂ ਮੈਨੂੰ ਦੱਸੋ ਪਿਛਲੇ ਦੋ ਮਹੀਨਿਆਂ ਤੋਂ ਪੁਰੀ ਸਾਹਿਬ ਦੀ ਅੰਮ੍ਰਿਤਸਰ 'ਚ ਕੋਈ ਸਰਗਰਮੀ ਹੈ? ਨਹੀਂ ਹੈ। ਇਕੱਲੇ ਸੋਮ ਪ੍ਰਕਾਸ਼ ਜੀ ਰਹਿ ਗਏ। ਇਕੱਲੇ ਸੋਮ ਪ੍ਰਕਾਸ਼ ਦੇ ਸਿਰ ਤੇ ਪੰਜਾਬ ਜਾਂ ਸੁਨੀਲ ਜਾਖੜ ਦੇ ਸਿਰ ਤੇ bjp ਪੰਜਾਬ 'ਚ ਤੇਰਾਂ ਸੀਟਾਂ ਨਹੀਂ ਜਿੱਤ ਸਕਦੀ। ਜਿਹੜੀ ਸ਼ਹਿਰਾਂ 'ਚ bjp ਤਕੜੀ ਹੋਈ ਹੈ, ਉਹ ਸਿਰਫ ਤੇ ਸਿਰਫ ਸ਼੍ਰੀ ਰਾਮ ਮੰਦਿਰ ਨਿਰਮਾਣ ਦਾ ਵਾਅਦਾ ਪੂਰਾ ਕਰਨ ਕਰਕੇ ਪੂਰੀ ਹੋਈ ਹੈ, ਕਿਉਂਕਿ ਇਹ ਲੋਕਾਂ ਦੀ ਚਾਹਤ ਸੀ, ਹਰ ਕਿਸੇ ਦੀ ਚਾਹਤ ਸੀ। ਸ਼ਹਿਰ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਸਾਡਾ ਭਾਈਚਾਰਾ ਵਸਦਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ captain amrinder ਔਰ ਸੁਨੀਲ ਜਾਖੜ ਬਿਲਕੁਲ ਇਹ ਚਾਹੁੰਦੇ ਹੋਣਗੇ ਕਿ ਅਗਰ ਸਾਨੂੰ ਪਿੰਡਾਂ ਦੀ ਵੋਟ ਆ ਜੇ, ਅਕਾਲੀ ਦਲ ਦੇ ਰੂਪ 'ਚ ਚਾਹੇ ਆ ਜੇ, ਉਹਦੇ ਨਾਲ bjp ਤਕੜੀ ਹੋ ਸਕਦੀ ਹੈ। ਇਸ ਕਰਕੇ ਕੋਈ ਵੱਡੀ ਗੱਲ ਨਹੀਂ ਕਿ bjp ਦੇ congress ਦੇ ਲੀਡਰ ਇਹ ਕੋਸ਼ਿਸ਼ਾਂ ਕਰਦੇ ਹੋਣ, ਜਿਹੜੇ congress ਤੋਂ ਗਏ ਹੋਏ bjp 'ਚ ਲੀਡਰ ਨੇ, ਭਾਵੇਂ captain amrinder ਭਾਵੇਂ ਸੁਨੀਲ ਜਾਖੜ, ਕਿ ਅਸੀਂ ਕਿਤੇ ਨਾ ਕਿਤੇ ਅਕਾਲੀ ਦਲ ਨਾਲ ਸਮਝੌਤਾ ਕਰਾ ਦਈਏ। ਔਰ ਅਕਾਲੀ ਦਲ ਵੀ ਅੰਦਰ ਖਾਤੇ ਸਮਝੌਤਾ ਕਰਨ ਦੇ ਮੂਡ 'ਚ ਹੋਏਗਾ, ਕਿਉਂਕਿ ਅੱਜ ਅਕਾਲੀ ਦਲ ਨੂੰ ਵੀ ਪਤਾ ਹੈ ਕਿ ਆਪਣੇ ਦਮ ਤੇ ਸਾਡੇ ਲਈ ਸੀਟਾਂ ਜਿੱਤਣੀਆਂ ਬਹੁਤ ਔਖੀਆਂ ਨੇ। ਔਰ ਅਗਰ ਅਕਾਲੀ ਦਲ ਸਮਝੌਤਾ ਕਰਦਾ, ਇਹ ਫਰਕ ਪੈਣਾ ਕਿੰਨੀਆਂ ਸੀਟਾਂ ਦਾ ਕਰਦਾ ਹੈ? ਅੱਠ ਤੇਰਾਂ ਸੀਟਾਂ ਨੇ। ਕੀ ਅਕਾਲੀ ਦਲ ਅੱਠ ਲੜਦਾ, bjp ਕੋਲੇ ਪੰਜ ਜਾਂਦੀਆਂ ਨੇ? ਕੀ ਸੱਤ ਛੇ ਦਾ ਫਾਰਮੂਲਾ ਬਣਦਾ? ਕੀ ਚੰਡੀਗੜ੍ਹ ਵਾਲੀ ਪਾ ਕੇ ਚੌਦਾਂ ਸੀਟਾਂ ਪਾ ਕੇ ਸੱਤ ਸੱਤ ਤੇ ਸੀਟਾਂ ਵੰਡੀਆਂ ਜਾਂਦੀਆਂ ਨੇ? ਇਹਦੇ ਤੇ ਚੀਜ਼ਾਂ ਨਿਰਭਰ ਕਰਦੀਆਂ ਨੇ। ਔਰ ਮੈਨੂੰ ਇਹ ਪੂਰੀ ਆਸ ਹੈ ਗਗਨਦੀਪ ਜੀ, ਜੋ ਸਥਿਤੀਆਂ ਬਣੀਆਂ ਨੇ, bjp ਔਰ ਅਕਾਲੀ ਦਲ ਦਾ ਸਮਝੌਤਾ ਹੋਣ ਦੀਆਂ ਬਹੁਤ ਵੱਡੀਆਂ ਸੰਭਾਵਨਾਵਾਂ ਨੇ। ਅੱਜ ਭਾਵੇਂ ਦੋਵੇਂ ਪਾਰਟੀਆਂ ਸਹਿਮਤ ਹੋਣ ਜਾਂ ਨਾ ਹੋਣ, ਪਰ ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ, ਪੰਜਾਬ 'ਚ ਭਗਵੰਤ ਮਾਨ ਦਾ ਤੇਰਾਂ ਜ਼ੀਰੋ ਦਾ ਜਿਹੜਾ ਅਭਿਆਨ ਹੈ ਬਹੁਤ ਵੱਡਾ ਹੈ। ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ, ਤੁਸੀਂ ਦੇਖੋ ਘਰ ਘਰ ਰਾਸ਼ਨ ਦੀ ਸਕੀਮ ਵੀ ਕੱਲ੍ਹ ਸ਼ੁਰੂ ਕਰਤੀ। ਮੁਹੱਲਾ ਕਲੀਨਿਕ ਸੱਤ ਸੌ ਦੇ ਕਰੀਬ ਪਹੁੰਚਣ ਵਾਲੇ ਨੇ, ਇੱਕ ਕਰੋੜ ਤੋਂ ਵੱਧ ਲੋਕਾਂ ਨੇ ਸਹੂਲਤ ਲਈ, ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ। ਇਹ ਛੋਟੇ ਮਸਲੇ ਨਹੀਂ ਹੈ। ਸਾਡੇ ਆਮ ਲੋਕ ਪੰਜਾਬ ਦੇ ਜਿਹੜੇ ਨੇ, ਉਹ ਸਹੂਲਤਾਂ ਚਾਹੁੰਦੇ ਸੀ, ਜਿਹੜੀਆਂ ਡਾਇਰੈਕਟ ਸਹੂਲਤਾਂ ਉਹਨਾਂ ਨੂੰ ਮਿਲਣ, ਔਰ ਡਾਇਰੈਕਟ ਬੈਨੀਫਿਟ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਨੇ ਕਰਾਇਆ। ਇਸ ਕਰਕੇ ਤੇਰਾਂ ਜ਼ੀਰੋ ਅਗਰ ਭਗਵੰਤ ਮਾਨ ਦਾ ਟਾਕਰਾ ਕਰਨਾ ਹੈ, bjp ਔਰ ਅਕਾਲੀ ਦਲ ਨੂੰ ਗੱਠਜੋੜ ਕਰਨਾ ਪਊਗਾ। ਔਰ ਜਿਵੇਂ ਮੈਂ ਪਹਿਲਾਂ ਕਿਹਾ, ਅਗਰ ਅਕਾਲੀ ਦਲ bjp ਗੱਠਜੋੜ ਹੋ ਗਿਆ ਤੇ ਪੰਜਾਬ 'ਚ ਸਿੱਧਾ ਮੁਕਾਬਲਾ aam aadmi ਪਾਰਟੀ ਔਰ ਅਕਾਲੀ ਭਾਜਪਾ ਗੱਠਜੋੜ ਦਾ ਹੋਏਗਾ। ਫਿਰ ਮੈਨੂੰ congress, ਅਗਰ congress sidhu ਨੂੰ ਨਾਲ ਲੈ ਕੇ ਨਹੀਂ ਚੱਲਦੀ, ਤਾਂ ਫਿਰ congress ਮੈਨੂੰ ਬਹੁਤ ਪਿੱਛੇ ਨਜ਼ਰ ਆਉਂਦੀ ਹੈ ਹੁਣੇ ਤੋਂ ਹੀ। ਬਾਕੀ ਸਿਆਸਤ ਹੈ, ਸਿਆਸਤ 'ਚ ਫੈਸਲਿਆਂ ਦੇ ਨਾਲ ਪੋਲੀਟੀਕਲ ਮਾਹੌਲ ਬਦਲਦਾ। ਅਗਰ ਗਲਤ ਫੈਸਲੇ ਪੋਲੀਟੀਕਲ ਪਾਰਟੀਆਂ ਲੈ ਲੈਂਦੀਆਂ ਨੇ ਤੇ ਉਹਨਾਂ ਦਾ ਨੁਕਸਾਨ ਹੈ, ਅਗਰ ਚੰਗੇ ਫੈਸਲੇ ਲੈਂਦੀਆਂ ਨੇ ਤੇ ਫਿਰ ਪੰਜਾਬ 'ਚ ਮੁਕਾਬਲਾ ਹੈ।
ਬਿਲਕੁਲ। ਸੋ ਹੁਣ ਤੱਕ ਜਿਸ ਤਰੀਕੇ ਦੀ ਚਰਚਾ ਰਹੀ ਹੈ, ਇਸ ਚਰਚਾ ਦੇ ਵਿਚਕਾਰ ਇਹ ਵੱਡੀ ਗੱਲ ਰਹੇਗੀ ਕਿ ਜੇਕਰ navjot Singh sidhu stage ਤੇ ਨਹੀਂ ਪਹੁੰਚਦੇ ਤੇ ਜੇਕਰ ਪਹੁੰਚਦੇ ਨੇ ਤਾਂ ਰਾਜਾ ਵੜਿੰਗ ਅਤੇ navjot Singh sidhu ਦਾ ਮੂੰਹ ਇੱਕ ਦੂਜੇ ਵੱਲ ਹੁੰਦਾ ਜਾਂ ਨਹੀਂ, ਇਹ ਵੀ ਬਹੁਤ ਵੱਡੀ ਚਰਚਾ ਰਹੇਗੀ। ਪਰ ਇਸ ਸਾਰੇ ਦੇ ਵਿਚਕਾਰ congress ਦੇ ਲਈ ਸਭ ਤੋਂ ਵੱਡੀ ਚੁਣੌਤੀ, congress ਦੇ ਪ੍ਰਧਾਨ ਖੜਗੇ ਲਈ ਸਭ ਤੋਂ ਵੱਡੀ ਚੁਣੌਤੀ ਕਿ ਪੰਜਾਬ 'ਚ ਇਸ ਪਾਰਟੀ ਨੂੰ ਇੱਕ ਕਰਕੇ ਜਾਣਾ ਜਾਂ ਫਿਰ ਪੰਜਾਬ ਦੀਆਂ ਚੋਣਾਂ ਦੇ ਵਿੱਚੋਂ ਵੱਡੀ ਹਾਰ ਦੇ ਵੱਲ ਵਧਣ ਦੇ ਲਈ congress ਨੂੰ ਤਿਆਰ ਕਰਕੇ ਜਾਣਾ, ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚੋਂ congress ਦੇ ਲਈ ਸਾਹਮਣੇ ਆ ਸਕਦੀਆਂ ਨੇ। ਫਿਲਹਾਲ ਦੇ ਲਈ ਆਉਣ ਵਾਲੇ ਸਮਾਂ ਦੱਸੇਗਾ ਕਿ ਆਖਿਰਕਾਰ congress, aam aadmi ਪਾਰਟੀ ਜਾਂ ਫਿਰ ਅਕਾਲੀ bjp ਗੱਠਜੋੜ ਪੰਜਾਬ ਦੇ ਵਿੱਚੋਂ ਵੱਧ ਸੀਟਾਂ ਦੇ ਨਾਲ ਅੱਗੇ ਆਉਂਦਾ ਹੈ।